ਢਾਂਚਾ, ਪਿੱਠ ਪੁੜੇ ਦੀ ਬਣਾਵਟ ਆ, ਖੜਮੇ ਖੜਮੇ ਪੁੱਠੇ ਦੀ ਆ ਸੱਜਣੋ। ਤੇ ਜਿਹੜੀ ਮੇਨ ਗੱਲ ਆ ਨਾ, ਝੋਟੀ ਨੂੰ ਥਣ ਸੋਹਣਾ ਲੱਗਾ ਵੀ ਪੂਰਾ, ਜਿਵੇਂ ਆਪਾਂ ਕਹਿ ਦਿੰਦੇ ਯਾਰ ਟੌਪ ਕੁਆਲਿਟੀ ਦਾ ਲੱਗਿਆ, ਬਾ ਕਮਾਲ ਲੱਗਿਆ ਸੱਜਣੋ। ਤੇ ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ, ਤੇ ਥਣ ਵੀ ਨਾ ਸੱਜਣੋ ਦੂਰਾ ਲੱਗਿਆ ਜੇ ਮੈਂ ਗੱਲ ਕਰ ਲਾਂ। ਤੇ ਬਾਕੀ ਇੱਥੇ ਤੋਂ ਬਾਈ ਇਹਦੀ ਹੁਣ ਬਾਡੀ ਬੂਡੀ ਵੀ ਦਿਖਾ ਦੇ ਉੱਤੇ ਤੋਂ। ਉਹੀ ਗੱਲ ਆ ਵੀ ਐਨ ਯਾਰ ਪੂਰੀ ਜੇ ਆਪਾਂ ਗੱਲ ਕਰ ਲਈ ਨਾ ਸੱਜਣੋ, ਸ਼ੋਅ ਕੁਆਲਿਟੀ ਵਾਲੀ ਝੋਟੀ ਆ। ਜੇ ਕੋਈ ਸੱਜਣ ਸ਼ੋਅ ਦੇ ਵਿੱਚ ਵੀ ਲੈ ਜੇ ਨਾ ਕਿਤੇ, ਉਹੀ ਗੱਲ ਆ ਵੀ ਸੱਜਣੋ ਨਾ ਜਾਨਵਰ ਹਰਿਆਣੇ ਤੋਂ ਆ ਕੇ ਨਾ ਇੱਕ ਤਾਂ ਥੋੜਾ ਜਿਹਾ ਪੱਕਾ ਮੰਨ ਜਾਂਦੇ ਨੇ, ਕਿਉਂਕਿ ਬਾਈ ਨੇ ਪੱਕੇ ਤੇ ਬੰਨ ਰੱਖੀ ਆ।
ਹਾਂ,
ਤੇ ਬੇੜਾ ਵੀ ਯਾਰ ਬਾਈ ਦਾ ਪੱਕਾ ਸਾਰਾ। ਉੱਥੇ ਜਾਨਵਰ ਜੇ ਮੈਂ ਗੱਲ ਕਰ ਲਾਂ ਵੀ ਰੇਤੇ ਤੇ ਜ਼ਿਆਦਾ ਲਿਟਦੇ ਨੇ ਹਨਾ, ਪੋਲੇ ਰੇਤੇ 'ਚ ਰਹਿੰਦੇ ਨੇ, ਉਰੇ ਆਪਣੇ ਪੱਕਾ ਵੀ ਮੰਨ ਜਾਂਦਾ ਪਸ਼ੂ ਆ ਕੇ।
ਰੇਤੇ ਤੇ, ਹਾਂ ਹਾਂ ਜੀ, ਹਾਂ, ਮੰਨ ਜਾਂਦੇ ਨੇ। ਹਾਂ ਜੀ, ਹਾਂ।
ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗਿਆ ਬਾਈ ਪਿੰਡ ਲੱਡਾ, ਕਿਉਂਕਿ ਲੱਡਾ ਜਦੋਂ ਨਾਮ ਲੈਂਦੇ ਆ ਥੋੜਾ ਜਿਹਾ ਖੌਫ ਜਿਹਾ ਵੀ ਆਉਂਦਾ ਸੱਜਣੋ, ਕਿਉਂਕਿ ਲੱਡੇ ਸੀਆਈ ਸਟਾਫ ਆ, ਸੰਗਰੂਰ ਜ਼ਿਲ੍ਹੇ ਦਾ ਸੀਆਈ ਸਟਾਫ ਆ ਬਾਈ ਲੱਡੇ। ਲੱਡਾ ਕੋਠੀ ਦੇ ਨਾਮ ਨਾਲ ਵੀ ਮਸ਼ਹੂਰ ਆ। ਜੇ ਇਸ ਪਿੰਡ ਦੀ ਨਾ ਸੱਜਣੋ ਆਪਾਂ ਗੱਲ ਕਰ ਲਈਏ, ਧੂਰੀ ਤੋਂ ਵੀ 8 ਕਿਲੋਮੀਟਰ ਆ ਤੇ ਸੰਗਰੂਰ ਤੋਂ ਵੀ 8 ਕਿਲੋਮੀਟਰ ਆ। ਕਿਉਂਕਿ ਅੱਜ ਦੀ ਵੀਡੀਓ 'ਚ ਆਪਾਂ ਦਿਖਾਵਾਂਗੇ ਤੁਹਾਨੂੰ ਇੱਕ ਝੋਟੀ ਆ ਪੂਰੀ ਡਬਲ ਆ, ਚੰਗੇ ਕੱਦ ਕਾਠ 'ਚ ਹਰਿਆਣੇ ਦੀ ਝੋਟੀ ਆ। ਤੇ ਦੋ ਸੱਜਣੋਂ ਦਿਖਾਵਾਂਗੇ ਸਾਹੀਵਾਲ ਬੱਚੀਆਂ ਸੂਈਆਂ ਹੋਈਆਂ ਨੇ, ਇੱਕ ਥੱਲੇ ਹੈਗਾ 14 ਕਿਲੋ ਰੈਡੀ, ਇੱਕ ਥੱਲੇ ਹੈਗਾ 11 ਕਿਲੋ ਰੈਡੀ ਦਾ। ਤਿੰਨ ਜਾਨਵਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ, ਤੇ ਰੇਟ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਤੇ ਜਿਹੜੇ ਸੱਜਣ ਨੂੰ ਨਾ ਤਿੰਨਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਦੋ ਡੰਗ ਬਾਈ ਕੋਲੇ ਚੋ ਕੇ ਲਿਜਾ ਸਕਦੇ ਹੋ। ਤੇ ਆਜੋ ਬਾਈ ਨਾਲ ਮਿਲਾਉਂਦੇ ਆ, ਫਿਰ ਜਾਨਵਰ ਵੀ ਦਿਖਾਉਂਦੇ ਆ। ਆਜੋ ਬਾਈ। ਹੋਰ ਬਾਈ ਜੀ ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਜੀ।
ਨਾਮ ਦੱਸ ਦਿਓ ਆਪਣਾ।
ਨਾਮ ਕੁਲਵਿੰਦਰ ਸਿੰਘ ਆ ਜੀ, ਪਿੰਡ ਲੱਡਾ ਜੀ, ਜ਼ਿਲ੍ਹਾ ਸੰਗਰੂਰ ਆ, ਤਹਿਸੀਲ ਧੂਰੀ ਆ।
ਪਿੰਡ ਲੱਡਾ। ਅੱਛਾ, ਲੱਡਾ ਸੀਆਈ ਸਟਾਫ ਵੀ ਆਪਣੇ ਪਿੰਡ ਆ।
ਹਾਂ, ਜਾਣਦਾ ਜਾਣਦਾ, ਹਾਂ, ਲੱਡਾ ਕੋਠੀ ਦੇ ਨਾਂ ਨਾਲ ਜਾਣਦੇ ਨੇ।
ਸੀਆਈ ਸਟਾਫ ਨਾਲ ਜਾਣਦਾ ਸਾਰਾ ਪੰਜਾਬ, ਉਹ ਨਹੀਂ ਜਾਣਦਾ। ਲੱਡਾ ਕੋਠੀ ਦੇ ਨਾਂ ਨਾਲ ਮਸ਼ਹੂਰ ਆ ਬਾਈ, ਇਹੀ ਜੀ ਗੱਲ ਨਹੀਂ। ਤੇ ਜਿਹੜੀ ਆਪਾਂ ਇੱਕ ਨੰਬਰ ਤੋਂ ਝੋਟੀ ਤੋਂ ਸ਼ੁਰੂ ਕਰਦੇ ਹਾਂ ਸੱਜਣੋ, ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੋ ਸਾਹੀਵਾਲ ਬੱਚੀਆਂ ਵੀ ਦਿਖਾਊਂਗਾ, ਸੂਈਆਂ ਹੋਈਆਂ ਨੇ, ਚੰਗੀਆਂ ਨੇ, ਉਹ ਵੀ ਦਰਮਿਆਨੇ ਢਾਂਚੇ ਦੀਆਂ ਨੇ ਤੇ ਥਣ ਥਣੌੜ ਦੀਆਂ ਚੰਗੀਆਂ ਨੇ ਬਾਈ।
ਹਾਂ ਜੀ, ਹਾਂ।
ਇਹਦੇ ਤੇ ਮਾਰਦੀ ਤਰਸ ਇੱਕ ਵਾਰੀ ਕੈਮਰਾ ਆ ਝੋਟੀ ਤੇ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਆਪਾਂ ਨੂੰ ਤਾਂ ਊਂ ਪਹਿਲਾਂ ਕਹਿ ਕੇ ਦਿੱਤੀ ਆ, ਬਾਕੀ ਦੂਜਾ ਵੀ ਹੋ ਸਕਦੀ ਆ।
ਅੱਛਾ ਨਾ ਉਹੀ ਗੱਲ ਆ ਸੱਜਣੋ, ਬਾਡੀ ਬੂਡੀ ਦੀ ਗੱਲ ਕਰ ਲੈਣਾ ਜੇ ਮੈਂ, ਇਹਦੀ ਬਾਡੀ ਬੂਡੀ ਝੋਟੀ ਦੀ ਬਾਲੀ ਡਬਲ ਆ ਬਾਈ, ਕੱਦ ਕਾਠ ਵੀ ਚੰਗਾ, ਥੋੜਾ ਜਿਹਾ ਡਰਦੀ ਆ।
ਹਾਂ,
ਤੇ ਲੇਵੇ ਲੂਵੇ ਤੇ ਨਾ ਜੇ ਗੱਲ ਕਰ ਲਾਂ ਮੈਂ ਸੱਜਣੋ, ਕੰਡੇ ਕੱਢਦੀ ਜਾਂਦੀ ਆ ਬਈ। ਥਣ ਥੋਣਾ ਐ ਲੱਗਿਆ ਪੂਰੀ ਟੌਪ ਕੁਆਲਿਟੀ ਦਾ। ਦੂਜਾ ਸੂਆ, ਕਿੰਨਾ ਦੁੱਧ ਆਪਾਂ ਲੈ ਕੇ ਆਏ ਤੇ ਬਾਈ ਤੋਲ ਕੇ?
ਦੁੱਧ ਆਪਾਂ ਵੀਰੇ 16 ਲੀਟਰ ਕੰਡਾ ਕਰਕੇ ਲਿਆਂਦਾ ਸੀ ਤੇ ਹੁਣ ਮਤਲਬ 12 ਕੁ ਕਿਲੋ ਹੈਗਾ।
ਅੱਛਾ
ਚੰਗਾ ਖਾਂਦੀ ਪੀਂਦੀ ਨੇ, ਅਜੇ ਖਾਣ ਪੀਣ ਲੱਗੀ ਨਹੀਂ ਹੈਗੀ।
ਅੱਛਾ, ਖਾਣ ਪੀਣ ਨਹੀਂ ਲੱਗੀ, ਕਈ ਵਾਰੀ ਜਾਨਵਰ ਓਪਰਾ ਜਿਹਾ ਕਰ ਜਾਂਦਾ, ਜੀ ਨਹੀਂ ਲਾਉਂਦਾ ਹਨਾ ਘਰੇ ਆ ਕੇ ਆਪਣੇ।
ਹਾਂ, ਥੋੜਾ ਜਿਹਾ ਓਪਰਾ ਕਰ ਗਈ। ਹਾਂ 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 ਜੀ, ਹਾਂ।
ਉਦਾਂ ਬਾਕੀ ਸੱਜਣੋ ਝੋਟੀ 'ਚ ਕਮੀ ਕੋਈ ਨਹੀਂ ਬਾਈ, ਕੱਦ ਕਾਠ ਬਹੁਤ ਆ ਤੇ ਲੇਵੇ ਲੂਵੇ ਦੀ ਵੀ ਚੰਗੀ ਆ, ਚੌੜੇ ਢਾਂਚੇ ਦੀ ਆ। ਤੇ ਇੱਕ ਵਾਰੀ ਖੋਲ ਕੇ ਤੋਰ ਦੇ ਬਾਈ ਇਹਨੂੰ। ਬਾਕੀ ਜਦੋਂ ਸੱਜਣੋ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ। ਲੈ ਇਧਰਲੇ ਬੰਨੇ ਆ ਜਾ ਤਰਸ, ਐਂ ਦੀ ਦਿਖਾ ਦੀ ਮਗਰ ਦੀ, ਕਈ ਵਾਰੀ ਡਰ ਜਾਂਦਾ ਜਾਨਵਰ।
ਲੈ ਬਾਕੀ ਬੈਕ ਤੋਂ ਲੇਵਾ ਲੂਵਾ ਦਿਖਾ ਦੇ ਬਾਈ, ਲੇਵਾ ਲੂਵਾ ਚੰਗਾ ਝੋਟੀ ਦਾ ਤੇ ਥਣ ਥੁਣ ਵੀ ਸੱਜਣੋਂ ਚੰਗਾ ਲੱਗਿਆ ਬਾਈ। ਥੋੜਾ ਜਿਹਾ ਦੂਰ ਰਹੀ ਚੰਗਾ, ਡਰਦੀ ਆ ਥੋੜੀ ਜੀ। ਬਾਕੀ ਉਹੀ ਗੱਲ ਆ ਵੀ ਇਹਦੀ ਬਣਾਵਟ ਆ ਨਾ, ਢਾਂਚਾ ਪਿੱਠ ਪੁੜੇ ਦੀ ਬਣਾਵਟ ਆ ਖੜਮੇ ਖੜਮੇ ਪੁੱਠੇ ਦੀ ਆ ਸੱਜਣੋਂ। ਤੇ ਜਿਹੜੀ ਮੇਨ ਗੱਲ ਆ ਨਾ, ਝੋਟੀ ਨੂੰ ਥਣ ਸੋਹਣਾ ਲੱਗਿਆ ਵੀ ਪੂਰਾ, ਜਿਵੇਂ ਆਪਾਂ ਕਹਿ ਦਿੰਦੇ ਯਾਰ ਟੌਪ ਕੁਆਲਿਟੀ ਦਾ ਲੱਗਿਆ, ਬਾ ਕਮਾਲ ਲੱਗਿਆ ਸੱਜਣੋਂ। ਤੇ ਲੱਗਿਆ ਵੀ ਮੁੱਠੀ ਦੀ ਚਵਾਈ ਵਾਲਾ ਤੇ ਥਣ ਵੀ ਨਾ ਸੱਜਣੋਂ ਦੂਰਾ ਲੱਗਿਆ ਜੇ ਮੈਂ ਗੱਲ ਕਰ ਲਾਂ। ਤੇ ਬਾਕੀ ਇੱਥੇ ਤੋਂ ਬਾਈ ਇਹਦੀ ਹੁਣ ਬਾਡੀ ਬੂਡੀ ਵੀ ਦਿਖਾ ਦੇ ਉੱਤੇ ਤੋਂ। ਉਹੀ ਗੱਲ ਆ ਵੀ ਐਨ ਯਾਰ ਪੂਰੀ ਜੇ ਆਪਾਂ ਗੱਲ ਕਰ ਲਈ ਨਾ ਸੱਜਣੋਂ, ਸ਼ੋਅ ਕੁਆਲਿਟੀ ਵਾਲੀ ਝੋਟੀ ਆ। ਜੇ ਕੋਈ ਸੱਜਣ ਸ਼ੋਅ ਦੇ ਵਿੱਚ ਵੀ ਲੈ ਜੇ ਨਾ ਕਿਤੇ, ਸ਼ੋਅ ਚੋਂ ਵੀ ਯਾਰ ਵਾਪਸ ਆਉਣ ਵਾਲੀ ਝੋਟੀ ਨਹੀਂ ਹੈਗੀ, ਕਿਉਂਕਿ ਪੂਰੀ ਉੱਚੇ ਕੱਦ ਕਾਠ ਚ ਆ ਤੇ ਚੰਗੇ ਢਾਂਚੇ ਚ ਆ, ਡਰਦੀ ਥੋੜੀ ਜਿਹੀ ਜ਼ਰੂਰ ਆ। ਤੇ ਬਾਕੀ ਜੇ ਚਮੜੀ ਦੀ ਗੱਲ ਕਰ ਲਾ, ਬਰੀਕੀਆਂ ਝੋਟੀ 'ਚ ਬਹੁਤ ਨੇ, ਜਮਾਂ ਐਨ ਕਾਗਜ਼ ਵਰਗੀ ਚਮੜੀ ਆ ਤੇ ਹੈਗੀ ਵੀ ਜਮਾ ਜੈਡ ਬਲੈਕ ਆ। ਤੇ ਆਹ ਸੱਜਣੋਂ ਨਾਲ ਇਹਦੇ ਕੱਟੀ ਆ ਬਾਈ, ਕੱਟੀ ਤੇ ਵੀ ਮਾਰਨੀ ਕੈਮਰਾ। ਇਹ ਵੀ ਬਾਈ ਕਿਸੇ ਚੰਗੇ ਟੀਕੇ ਦੀ ਦੱਸਦਾ ਸੀ। ਇਹ ਕਿਹੜੇ ਸੀਮਨ ਦੀ ਆ ਬਾਈ? ਆ ਜਾ।
ਇਹ ਨਵਾਬ ਦੀ ਕਹਿ ਕੇ ਦੱਸਿਆ ਸੀ ਵੀਰੇ ਉਹਨਾਂ ਨੇ।
ਅੱਛਾ, ਬਾਕੀ ਆਪਾਂ ਨੂੰ ਪਤਾ ਨਹੀਂ ਹੈ ਨਾ, ਮਾਲਕ ਨੇ ਨਵਾਬ ਦੀ ਕਹਿ ਕੇ ਦਿੱਤਾ ਵੀ ਦੁੱਧ 16 ਕਿਲੋ ਆਪਾਂ ਤੋਲ ਕੇ ਲਿਆਂਦਾ।
ਹਾਂ, ਆਪਾਂ ਨੂੰ ਤਾਂ ਹੁਣ ਕੀ ਪਤਾ। ਹਾਂ ਯਾਰ, ਤੋਲ ਕੇ ਲਿਆਂਦਾ ਜਾਂ ਆਪਣੇ ਮਿੱਤਰ ਪਿਆਰੇ ਨੇ ਲਿਆਂਦੀ ਤੇ ਤਾਂ ਉਹ ਮੈਂ ਆਇਆ ਕਰਦੀ ਵੀਡੀਓ ਬਣਾਉਣੀ ਸੀ, ਉਹ ਕਹਿੰਦਾ ਚੱਲ ਇਹਦੀ ਵੀ ਵਿੱਚ ਮੜਵਾ ਦੀ।
ਅੱਛਾ
ਹਾਂ, ਤੇ ਉਹ ਆਪਣੀ ਤਾਂ ਹੈ ਨਹੀਂ, ਉਹਦੀ ਆ ਨਾਲ ਦੇ ਦੀ ਆ।
ਅੱਛਾ, ਨਾਲ ਦੇ ਦੀ ਆ, ਵੇਚੇਗਾ ਤਾਂ ਤੂੰ ਹੀ ਫਿਰ, ਵੇਚਣੀ ਤਾਂ ਤੈਨੂੰ ਪਊ ਹੁਣ ਤੇਰੇ ਘਰੇ ਆ ਗਈ।
ਹਾਂ ਹਾਂ, ਹੁਣ ਐ ਵੀ ਮੁੱਲ। ਹਾਂ ਜੀ ਹਾਂ।
ਉਹੀ ਗੱਲ ਆ ਵੀ ਦੁੱਧ ਹਲੇ 12 ਕਿਲੋ ਜਿਹੜਾ ਫਿਲਹਾਲ ਆ ਹਨਾ, ਆਈ ਨੂੰ ਇੱਕ ਦੋ ਦਿਨ ਹੋਏ ਨੇ।
ਹਾਂ ਜੀ ਹਾਂ, ਉਹ ਹਾਂ ਹੋ ਗਏ 2-3 ਦਿਨ।
ਅੱਛਾ, ਰੇਟ ਇਹਦਾ ਕੀ ਕਰਦੇ ਆਪਾਂ?
ਰੇਟ ਇਹਦਾ 1,20,000 ਮੰਗਦੇ ਆ।
ਅੱਛਾ, ਇੱਕ ਵੀਹ ਮੰਗਦੇ ਆ, ਲੈਣ ਦੇਣ ਵਾਲਾ ਰੇਟ ਨਿਬੇੜਦੇ ਆਪਣੀ ਵੀਡੀਓ ਨਾਲੇ ਰੋਜ਼ ਦੇਖਦਾ ਤੈਨੂੰ ਪਤਾ।
ਲੈਣ ਨਹੀਂ, ਲੈਣ ਦੇਣ ਵਾਲੀ ਦੱਸਿਆ ਹੁਣ ਤਾਂ ਝੋਟੀਆਂ ਮੰਨ ਲਓ 1.5 ਲੱਖ ਦੀ ਸੀ, ਪਰ ਐਵੇਂ ਥੋੜਾ ਜਿਹਾ ਥਣ ਚ ਇੱਕ ਚ ਥੋੜਾ ਸਰਲਾ ਜੇ ਵਾਂਗੂ ਹੈਗਾ ਥੋੜਾ ਜਿਹਾ।
ਅੱਛਾ ਅੱਛਾ
ਹਾਂ, ਤੇ ਨਹੀਂ ਤਾਂ ਝੋਟੀ ਵੱਧਦੀ ਸੀ।
ਇਹ ਥੋੜਾ ਜਿਹਾ ਛਿੱਟਾ ਇੱਕ ਥਣ ਚੋਂ ਜ਼ਰੂਰ ਦਿਖਾਉਂਦੀ ਆ ਹਨਾ।
ਹੈਗਾ। ਹਾਂ ਹਾਂ
ਲੈ ਸੱਜਣੋ, ਇਹ ਵੀ ਨਾ ਬਾਈ ਦੀ ਯਾਰ ਇੱਕ ਇਮਾਨਦਾਰੀ ਆ, ਕਿਉਂਕਿ ਬਾਅਦ ਚੋਂ ਕੋਈ ਸੱਜਣ ਆਵੇ, ਬਾਈ ਕਹਿੰਦਾ ਯਾਰ ਆ ਕੇ ਮੇਰੇ ਘਰੋਂ ਮੁੜ ਕੇ ਜਾਵੇ, ਉਹ ਵੀ ਠੀਕ ਜਿਹਾ ਨਹੀਂ ਲੱਗਦਾ ਹਨਾ, ਮਾਰਕੀਟ ਜੀ ਖਰਾਬ ਵਾਲੀ ਗੱਲ ਹੋ ਜਾਂਦੀ ਆ।
ਹਾਂ ਜੀ ਹਾਂ ਹਾਂ।
ਤੇ ਇਹ ਗੱਲ ਮੇਨ ਸੱਜਣੋ ਬਾਈ ਨੇ ਵੀਡੀਓ 'ਚ ਹੀ ਦੱਸਤੀ ਵੀ ਥੋੜਾ ਜਿਹਾ ਸ਼ਰਲਾ ਛਿੱਟਾ ਜ਼ਰੂਰ ਹੈ ਇੱਕ ਥਣ ਚੋਂ, ਬਾਹਲਾ ਜ਼ਿਆਦਾ ਤਾਂ ਨਹੀਂ, ਜਿਵੇਂ ਆਪਾਂ ਕਹਿੰਦੇ ਨੇ ਮੋਰ ਵਾਂਗੂ ਖਿੰਡਦਾ ਤਾਂ ਨਹੀਂ।
ਨਾ ਨਾ, ਇੰਨਾ ਨਹੀਂ ਹੈਗਾ। ਨਾ, ਉਹ ਨਹੀਂ ਹੈਗਾ, ਬਾਲਟੀ ਚ ਪੈਂਦਾ ਤਾਰਾ, ਨਹੀਂ ਹੈਗਾ ਵੀ ਬਾਹਰ ਡੁੱਲਦਾ, ਉਹ ਕੰਮ ਨਹੀਂ ਹੈਗਾ।
ਅੱਛਾ ਅੱਛਾ, ਮਾੜਾ ਮੋਟਾ ਛਿੱਟਾ ਪੈਂਦਾ।
ਹਾਂ,
ਤੇ ਮੇਨ ਗੱਲ ਨਾ ਸੱਜਣੋ ਹੈਗੀ ਵੀ ਮਗਰ ਕੱਟੀ ਆ ਬਈ। ਇੱਕ ਵਾਰੀ ਇੱਥੇ ਤੋਂ ਨਾ ਢਾਂਚਾ ਢੂੰਚਾ ਫੇਰ ਦਿਖਾ ਦੇ ਇਹਦਾ, ਝੋਟੀ ਤਾਂ ਪੂਰੀ ਬਾ ਕਮਾਲ ਆ ਹੈਗੀ ਵੀ।
ਜੈਡ ਬਲੈਕ ਆ, ਪੂੰਛ ਵੀ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਤੇ ਜੈਨ ਪਿਓਰ ਕਾਲੀ ਹੈ।
ਹਾਂ, ਤੇ ਮੇਨ ਗੱਲ ਹੈਗੀ ਵੀ ਬਾਈ ਸਫਾਈ ਆ ਝੋਟੀ 'ਚ ਪੂਰੀ, ਤੇ ਲੇਵੇ ਲੂਵੇ ਦੀ ਵੀ ਪੂਰੇ ਚੌੜੇ ਢਾਂਚੇ ਦੀ ਆ ਉੱਤੇ ਤੋਂ, ਤੇ ਬਾਡੀ ਬੂਡੀ ਦੀ ਵੀ ਚੰਗੀ ਆ। ਹੋਰ ਤੋੜ ਦੇ ਯਾਰ ਇੱਕ ਵਾਰੀ ਖੋਲ ਕੇ ਇਹਨੂੰ। ਲੈ ਇੱਕ ਵਾਰੀ ਸੱਜਣੋਂ ਖੋਲ ਕੇ ਤੁਹਾਨੂੰ ਤੋੜ ਕੇ ਹੋਰ ਦਿਖਾਉਣੇ ਆ ਬਾਈ, ਕਿਉਂਕਿ ਲੇਵੇ ਲੂਵੇ ਦੀ ਪੂਰੇ ਚੰਗੇ ਢਾਂਚੇ ਦੀ ਆ। ਤੇ ਇੱਥੇ ਤੋਂ ਨਾ ਕੱਦ ਕਾਠ ਦਾ ਅੰਦਾਜ਼ਾ ਲਾ ਸਕਦੇ ਹੋ, ਪੂਰੇ ਉੱਚੇ ਕੱਦ ਕਾਠ 'ਚ ਹੈ। ਤੇ ਮੇਨ ਗੱਲ ਆ ਨਾ ਜਿਹੜੀ ਥਣ ਥਣੌਤ ਵੀ ਝੋਟੀ ਨੂੰ ਐ ਲੱਗਿਆ ਬਾਈ ਪੂਰਾ ਟੌਪ ਦਾ, ਤੇ ਲੱਗਿਆ ਵੀ ਯਾਰ ਪੂਰੀ ਬਿੱਛੀ ਤੇ ਆ, ਦੂਰਾ ਥਣ ਲੱਗਿਆ। ਤੇ ਇੱਥੇ ਤੋਂ ਲੰਬਾਈ ਲੰਬੂਈ ਦੇਖ ਸਕਦੇ ਹੋ, ਪਿਓਰ ਮੋਹਰਾ ਨਸਲ ਚ ਪੈਂਦੀ ਆ ਸੱਜਣੋਂ ਝੋਟੀ, ਕੋਈ ਕਮੀ ਨਹੀਂ ਝੋਟੀ 'ਚ। ਬਾਹਲਾ ਚੱਲ ਬਾਈ ਬੰਦੇ।
ਤੇ ਲੈ ਸੱਜਣੋ ਨਾ ਹੁਣ ਬਾਈ ਤੋਂ ਰੇਟ ਰੂਟ ਕਰਵਾ ਦੇਣਾ ਝੋਟੀ ਦਾ, ਤੇ ਬਾਈ ਰੇਟ ਰੂਟ ਕੀ ਕਰਦਾ ਇਹਦਾ। ਤੇ ਬਾਕੀ ਉਹੀ ਗੱਲ ਆ ਵੀ ਲੇਵਾ ਲੂਆ ਚੰਗਾ, ਥੋੜਾ ਜਿਹਾ ਡਰਦੀ ਜ਼ਰੂਰ ਆ। ਤੇ ਰੇਟ ਵੀ ਦੱਸ ਦੇ ਸੱਜਣਾ ਇਹਦਾ, ਲਾਸਟ ਰੇਟ ਹੀ ਦੱਸ ਦੇ ਵੇਚਣ ਵਾਲਾ ਜਮੀ।
ਰੇਟ 1,20,000 ਆ ਵੀਰੇ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ, ਕਰ ਦਾਂਗੇ 2-4 ਹਜ਼ਾਰ ਦਾ, 2-4 ਹਜ਼ਾਰ ਦਾ ਕਰ ਦਾਂਗੇ।
ਕਿੰਨਾ ਕੁ ਕਰ ਦਾਂਗੇ? ਹੈ 15 ਦੀ ਦੇ ਦਾਂਗੇ ਹੈ।
ਹਾਂ, 15 ਦੀ ਕਰ ਦਾਂਗੇ ਕੋਈ।
ਲੈ ਸੱਜਣੋ 1,15,000 ਦੀ ਮਿਲੂਗੀ, 12 ਕਿਲੋ ਹਾਲ ਫਿਲਹਾਲ ਰੈਡੀ ਆ, ਪਰ ਬਾਈ ਹੋਰੀ 16 ਜੋਖ ਕੇ ਲਿਆਏ ਨੇ, ਤੇ ਮੇਰਾ ਖਿਆਲ ਇੱਕ ਦੋ ਦਿਨਾਂ ਦੇ ਵਿੱਚ ਜੀ ਲਾਊਗੀ ਤਾਂ ਸੈੱਟ ਵੀ ਹੋ ਜੂ ਬਾਈ ਹਨਾ।
ਹੋ ਜੂਗੀ, ਹੋ ਜੂਗੀ, ਹਾਂ। ਬਾਕੀ ਆ ਉਹਨਾਂ ਵਾਲੀ ਖੁਰਾਕ ਆਪਾਂ ਤੋਂ ਪੈਂਦੀ ਨਹੀਂ ਨਾ, ਉਹ ਤਾਂ ਚੂਰੀ ਚਾਰੀ ਆ ਜਾਂ ਕੁਝ ਪਾਉਂਦੇ ਆ।
ਕੈ ਡੰਗ ਜੋਖ ਕੇ ਲਿਆਏ ਤੇ ਆਪਾਂ ਜੇ ਗੱਲ ਕਰ
ਆਪਾਂ ਦੋ ਡੰਗ ਪੂਰਾ ਐਨ ਜੋਕਿਆ ਸੀ ਕੰਡੇ ਤੇ ਕਰਕੇ, ਉਹ ਨਾਲ ਦੇ ਮੁੰਡਿਆਂ ਨੇ ਲਿਆਏ ਸੀ।
ਕੰਡੇ ਦੇ ਕਰ ਨਾ ਉਰੇ ਆ ਕੇ ਉਹੀ ਗੱਲ ਆ ਵੀ ਸੱਜਣੋ ਨਾ ਜਾਨਵਰ ਹਰਿਆਣੇ ਚ ਉਰੇ ਆ ਕੇ ਨਾ ਇੱਕ ਤਾਂ ਥੋੜਾ ਜਿਹਾ ਪੱਕਾ ਮੰਨ ਜਾਂਦੇ ਨੇ, ਕਿਉਂਕਿ ਬਾਈ ਨੇ ਪੱਕੇ ਤੇ ਬੰਨ ਰੱਖੀ ਆ, ਤੇ ਬੇੜਾ ਵੀ ਯਾਰ ਬਾਈ ਦਾ ਪੱਕਾ ਸਾਰਾ।
ਹਾਂ ਹਾਂ,
ਉੱਥੇ ਜਾਨਵਰ ਜੇ ਮੈਂ ਗੱਲ ਕਰ ਲਾਂ ਵੀ ਰੇਤੇ ਤੇ ਜ਼ਿਆਦਾ ਲਿਟਦੇ ਨੇ ਹਨਾ, ਪੋਲੇ ਰੇਤੇ 'ਚ ਰਹਿੰਦੇ ਨੇ, ਉਰੇ ਆਪਣੇ ਪੱਕਾ ਵੀ ਮੰਨ ਜਾਂਦਾ ਪਸ਼ੂ ਆ ਕੇ।
ਰੇਤੇ ਤੇ ਰਾਮ ਆ ਯਾ ਮੰਨ ਜਾਂਦੇ ਨੇ ਆ ਯਾ।
ਲੈ 1.15 ਚ ਮਿਲੂਗੀ ਸੱਜਣੋ, ਨਾਲ ਇਹਦੇ ਹੈਗੀ ਆ ਕੱਟੀ। ਤੇ ਹੁਣ ਮੈਂ ਤੁਹਾਨੂੰ ਦਿਖਾ ਦੇਣਾ ਦੋ ਸਾਹੀਵਾਲ ਦੀਆਂ ਬੱਚੀਆਂ ਨੇ ਬਾਈ ਕੋਲੇ, ਉਹ ਵੀ ਚੰਗੀਆਂ ਨੇ। ਇਹਨਾਂ ਦਾ ਦੁੱਧ ਵੀ ਨਾ ਜੇ ਮੈਂ ਗੱਲ ਕਰ ਲਾਂ, ਕਈ ਸੱਜਣ ਕਹਿੰਦੇ ਹੁੰਦੇ ਨੇ ਵੀ ਯਾਰ ਸਾਹੀਵਾਲ ਦਾ ਜਿਹੜਾ ਬਾਈ ਦੁੱਧ ਹੁੰਦਾ ਵੀ ਉਹਦੇ ਨਾਲ ਯਾਰ ਕਈ ਬਿਮਾਰੀਆਂ ਵੀ ਕਹਿੰਦੇ ਹਟਦੀਆਂ ਨੇ ਹਨਾ।
ਹਾਂ, ਬਾਕੀ ਦੁੱਧ ਚਿੱਟਾ ਵਧੀਆ ਪੀਣ ਵਾਲਾ ਦੁੱਧ ਹੈਗਾ।
ਅੱਛਾ ਅੱਛਾ, ਦੁੱਧ ਬਾਈ ਚਿੱਟਾ ਪੂਰਾ।
ਹਾਂ ਜੀ, ਹਾਂ।
ਤੇ ਆਹ ਬੱਚੀ ਇੱਕ ਨੰਬਰ ਵਾਲੀ, ਇਹਦੀ ਕੀ ਡਿਟੇਲ ਆ? ਇੱਕ ਨੰਬਰ ਤੇ ਜਿਹੜੀ ਕਿਹੜਾ ਸੂਆ, ਕਿੰਨੇ ਦਿਨ ਦੀ ਸੂਈ ਆ?
ਇਹਦਾ ਆਪਾਂ ਨੂੰ ਪਹਿਲਾਂ ਹੀ ਕਹਿ ਕੇ ਦਿੱਤੀ ਸੀ ਉਹ ਵੀ, ਤੇ ਹਾਂ 12-13 ਕਿਲੋ ਮਤਲਬ ਹੁਣ ਹੈਗਾ ਹੀ ਆ, ਤਿਆਰ ਆ।
ਅੱਛਾ ਜੀ,
ਹੁਣ ਤਾਂ ਮਤਲਬ 14 ਮੰਗੂ ਆ, 12-13 ਦਿਨ ਤਿਆਰ ਆ।
ਅੱਛਾ ਜੀ, ਅੱਛਾ ਅੱਛਾ, ਫੇਰ ਵੀ ਤੂੰ 13 ਕਹਿ ਦੇ, ਚੱਲ ਕਿਲੋ ਘੱਟ ਕਹਿ ਦੇ, ਕੋਈ ਗੱਲ ਨਹੀਂ। ਲੈ ਖੋਲ ਕੇ ਤੋਰ ਦੇ ਇਹਨੂੰ ਵੀ ਇੱਕ ਵਾਰੀ।
ਹਾਂ,
ਲੈ ਇਹ ਆ ਗਈ ਸੱਜਣੋ ਸਾਹੀਵਾਲ ਚ। ਬਾਕੀ ਥਣ ਥੁਣ ਦੀ ਜੇ ਗੱਲ ਕਰ ਲਾਂ ਵੀ ਥਣ ਥੁਣ ਇਹਨੂੰ ਮਈਆਂ ਵਾਲਾ ਲੱਗਿਆ, ਮੈਸਾਂ ਵਾਲਾ ਥਣ ਥਣੋਟ ਲੱਗਿਆ। ਤੇ ਬੱਚਾ ਇਹਦੇ ਨਾਲ ਕੀ ਆ ਬਾਈ?
ਬੱਚਾ ਇਹਦੇ ਮਗਰ ਬੱਚਾ,
ਅੱਛਾ, ਇਹਦੇ ਮਗਰ ਬੱਚਾ, ਇਹ 2 ਨੰਬਰ ਵਾਲੀ ਮਗਰ ਮੇਰਾ ਖਿਆਲ ਆ ਬੱਚੀ ਹੈ ਨਾ।
ਉਹਦੇ ਮਗਰ ਬੱਸੀ ਆ।
ਉਹੀ ਗੱਲ ਆ ਵੀ ਦਰਮਿਆਨੇ ਕੱਦ ਕਾਠ ਚ ਆ, ਥੋੜੇ ਥਾਂ ਚ ਖੜਨ ਵਾਲੀ ਆ, ਤੇ ਥਣ ਥੁਣ ਚੰਗਾ ਲੱਗਿਆ। ਜਿਹੜੀ ਰੁੱਤ ਆ ਵੀ ਰੁੱਤ ਦੇ ਹਿਸਾਬ ਨਾਲ ਯਾਰ ਰੁੱਤ ਭੈੜੀ ਆ, ਕਿਉਂਕਿ ਸੂਆ ਸਮਾਰਾ ਜਾਨਵਰ ਛੇਤੀ ਮਿਲਦਾ ਵੀ ਨਹੀਂ ਬਾਈ। ਬਾਬਾ ਬੰਦੇ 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 ਬੰਦੇ। ਲੈ ਤਰਸ ਥਣ ਥੁਣ ਦਿਖਾ ਦੇ ਨੇੜੇ ਲਾ ਕੇ, ਅਗਲੇ ਬੰਨੇ ਵੀ ਦਿਖਾ ਦੇ ਲੇਵਾ ਤੇ ਬੈਕ ਤੋਂ ਵੀ ਦਿਖਾ ਦੇ। ਉਹੀ ਗੱਲ ਆ ਵੀ ਥਣ ਵੀ ਯਾਰ ਚੰਗੇ ਲੱਗੇ ਨੇ ਤੇ ਲੱਗੇ ਵੀ ਪੂਰੀ ਦੂਰੀ ਤੇ ਨੇ। ਤੇ ਇੱਥੇ ਤੋਂ ਪੂਰੀ ਵੀ ਦਿਖਾ ਦੇ, ਇਹਦੀ ਸਟਰਕਚਰ ਦਿਖਾ ਦੇ ਸਾਰਾ, ਤੇ ਬੈਕ ਤੋਂ ਦਿਖਾ ਦੇ ਲੇਵਾ ਇੱਕ ਵਾਰੀ, ਪਿਛਲੇ ਬੰਨੇ ਵੀ ਦਿਖਾ ਦੇ ਬਾਈ। ਥਣ ਥੁਣ ਐਨ ਗੈਪ ਤੇ ਲੱਗੇ ਨੇ। ਇਹਦਾ ਕੀ ਰੇਟ ਕਰਦੇ ਆਪਾਂ?
ਇਹਦਾ 43,000 ਰੁਪਏ ਕਰਦੇ ਆ ਜੀ।
ਅੱਛਾ, ਇਹਦਾ 43,000 ਰੁਪਿਆ। 43 ਦਾ ਮੈਨੂੰ ਥੋੜਾ ਜਿਹਾ ਜ਼ਿਆਦਾ ਲੱਗਦਾ, ਕਿਉਂਕਿ ਸੱਜਣ ਵੀ ਫਿਰ ਕਮੈਂਟ ਕਰੀ ਜਾਣਗੇ।
ਕੋਈ ਗੱਲ ਨਹੀਂ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨਾ ਕੁ ਕਰ ਦਾਂਗੇ ਮਾਨਤਾ ਨਾਲ ਹੈ?
ਹਾਂ, 2000 ਛੱਡ ਦਾਂਗੇ, ਚੱਲ 2000,
ਉਹ ਹੋਰ ਵੀ ਕਰਦੇ ਆ, 43 ਤਾਂ ਜ਼ਿਆਦੇ ਆ, ਹੋਰ ਵੀ ਕਰਦੀ ਮਾਨਤਾ ਨਾਲ ਆਏ ਗਏ ਸੱਜਣ ਨੂੰ।
ਚਲੋ ਛੋਟੇ ਕਰਕੇ, ਹਾਂ 40 ਦੀ ਕਰ ਦਾਂਗੇ ਚਲੋ।
ਬਾਕੀ ਹਾਂ ਉਹ ਅੱਛਾ ਉਹ ਬਾਕੀ ਗੱਲ ਇੱਕ ਗੱਲ ਆ ਸੱਜਣੋਂ ਵੀ ਸਾਹੀਵਾਲ ਮਿਲਦੀਆਂ ਥੋੜੀਆਂ ਜਿਹਾ ਘੱਟ ਨੇ ਹਨਾ, ਰੇਅਰ ਮਿਲਦੀਆਂ ਨੇ ਸਾਹੀਵਾਲ।
ਹਾਂ ਜੀ, ਹਾਂ,
ਤੇ ਹੁਣ ਮਾਰਦੇ ਕੈਮਰਾ ਤਰਸ 2 ਨੰਬਰ ਵਾਲੀ ਤੇ ਉਹਦਾ ਵੀ ਲੇਵਾ ਲੂਆ ਦਿਖਾ ਦੇ ਅਗਲੇ ਬੰਨੇ। ਇਹਦਾ ਕਿਹੜਾ ਸੂਆ 2 ਨੰਬਰ ਵਾਲੀ ਦਾ ਬਾਈ?
ਇਹਦਾ ਵੀ ਪਹਿਲੇ ਕਹਿ ਕੇ ਦਿੱਤੀ ਵੀਰੇ।
ਤਾਂ ਇਹਦਾ ਸੂਆ ਤਾਂ ਪਹਿਲਾਂ ਲੱਗਦਾ ਖੈਰ, ਆਹ ਬੱਚੀ ਦੂਜੇ ਸੂਏ ਹੋਊ 1 ਨੰਬਰ ਵਾਲੀ ਹਨਾ।
ਹਾਂ, ਹੋ ਸਕਦੀ ਪਰ ਆਪਾਂ ਨੂੰ ਪਹਿਲਾਂ
ਅੱਛਾ, ਇਹਦਾ ਸੂਆ ਪਹਿਲਾਂ, ਇਹਦੇ ਮਗਰ ਕੀ ਆ?
ਇਹਦੇ ਮਗਰ ਬੱਸੀ ਆ ਜੀ।
ਲੈ ਬੱਚਿਆਂ ਤੇ ਵੀ ਮਾਰਦੇ ਤਰਸ ਕੈਮਰਾ, ਬੱਚੇ ਵੀ ਮੇਰਾ ਖਿਆਲ ਆ ਪਿਓਰ ਸਾਹੀਵਾਲ ਦੀ ਨੇ ਨਾਲ ਹਨਾ।
ਹਾਂ ਜੀ, ਹਾਂ,
ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹਫ਼ਤੇ ਕੁ ਦੀਆਂ ਨੇ ਦੋਨੋਂ, ਮੰਨ ਲਾ ਦੋਨਾਂ ਹਫ਼ਤੇ ਕੁ ਦੀਆਂ ਸੂਈਆਂ ਹੋਈਆਂ ਨੇ।
ਅੱਛਾ, ਹਫਤੇ ਹਫਤੇ ਕਿੰਨੀਆਂ ਸੂਈਆਂ ਨੇ। ਇਹ ਵੀ ਤੋੜ ਦੇ ਖੋਲ ਕੇ। ਹੁਣ ਦੁੱਧ ਕਿੰਨਾ ਰੈਡੀ ਦਾ?
ਦੁੱਧ ਇਹਦੇ ਥੱਲੇ 11 ਕੁ ਕਿਲੋ ਹੋਊਗਾ ਜੀ ਹੁਣ।
ਅੱਛਾ ਜੀ, 11 ਕਿਲੋ ਇਹਦੇ ਥੱਲੇ ਰੈਡੀ ਦਾ ਤੇ ਪਹਿਲਾ ਸੂਆ, ਹਫਤੇ ਕੁ ਦੀ ਸੂਈ ਆ। ਐ ਨੂੰ ਚਲਾ ਦੀ ਬਾਈ, ਬਾ ਮੋੜ ਲਓ ਜੀ। ਤੇ ਇਹ ਹੈਗੀ ਆ ਸੱਜਣੋ ਪਹਿਲਾ ਸੂਆ, ਸਾਹੀਵਾਲ ਚ ਹੀ ਪੈਂਦੀ ਆ ਇਹ ਵੀ। ਤੇ ਕੱਦ ਕਾਠ ਨਹੀਂ ਬਾਹਲਾ ਵੱਡਾ ਜੇ ਮੈਂ ਗੱਲ ਕਰ ਲਾਂ, ਕਿਉਂਕਿ ਕੱਦ ਕਾਠ ਤਕਰੀਬਨ ਤਕਰੀਬਨ ਇਹ ਗਾਂ ਦਾ ਜਰਸੀ ਜਿੱਡਾ ਕੁ ਕੱਦ ਆ ਬਾਈ ਹਨਾ, ਥੋੜੇ ਜਿਹੇ ਥਾਂ 'ਚ ਖੜਨ ਵਾਲੀ ਆਈਟਮ ਆ।
ਹਾਂ ਜੀ ਹਾਂ।
ਦੁੱਧ ਹੁਣ 10 ਕਿਲੋ ਹੋਊਗਾ ਬਾਈ?
ਹਾਂ ਜੀ ਹਾਂ, ਤਿਆਰ ਆ।
ਅੱਛਾ, ਇਹਦੇ ਮਗਰ ਆ ਗਈ ਵੱਛੀ।
ਹਾਂ, ਇਹ ਵੀ ਆਪਾਂ ਮਤਲਬ ਰਾਤ ਹੀ ਆਈਆਂ ਨੇ, ਆਪਾਂ ਮੱਝ ਲੈਤੀ ਦੀ ਤੋਕੜ ਗੱਭਣ ਤੇ ਉਹ ਬਿਮਾਰ ਹੋ ਗਈ ਮੱਝ ਉਹਨਾਂ ਕੋਲ, ਉਹ 2-3 ਦਿਨ ਦੇਖੀ ਤੇ ਉਹ ਸੈੱਟ ਨਹੀਂ ਆਈ ਤੇ ਫਿਰ ਉਹਨਾਂ ਨੇ ਇਹ ਬੈੜੀਆਂ ਭੇਜਤੀਆਂ, ਰਾਤ ਹੀ ਆਈਆਂ ਨੇ ਅਜੇ।
ਅੱਛਾ ਠੀਕ ਹੈ ਜੀ।
ਜੀਜੂ ਮਤਲਬ ਇਹਨਾਂ ਨੇ ਵੀ ਨਹੀਂ ਲਾਇਆ, ਪੱਠੇ ਪੁੱਠੇ ਚਰੇ ਨਹੀਂ ਹੈਗੇ ਚੰਗੇ।
ਅੱਛਾ, ਰਾਤ ਹੀ ਆਈ ਨੇ।
ਆ ਰਾਤ ਹੀ ਆਈਆਂ ਨੇ, ਹਾਂ, ਨੇਰੇ ਨੇਰੇ ਹੋਈ ਆਈਆਂ ਨੇ।
ਠੀਕ ਆ ਗੱਲ। ਇਹਦਾ ਕੀ ਰੇਟ ਆ ਬਾਈ?
ਇਹ ਆਪਾਂ 35,000 ਦੀ ਦੇ ਦਾਂਗੇ।
ਹੈ?
35,000 ਦੀ।
ਅੱਛਾ, 35 ਚੋਂ ਕਰ ਦਾਂਗੇ ਮਾਨਤਾਨ ਆਏ ਗਏ ਸੱਜਣ ਦਾ।
ਮਾਨ ਤਾਨ ਕਰ ਦਾਂਗੇ, ਹਾਂ ਜੀ ਹਾਂ।
ਲੈ ਸੱਜਣੋ, 35,000 ਚੋਂ ਵੀ ਬਾਈ ਕਹਿੰਦਾ ਯਾਰ ਆਏ ਗਏ ਸੱਜਣ ਦਾ ਮਾਨਤਾਨ ਕਰ ਦਾਂਗੇ। ਬਾਕੀ ਇਹਨੇ ਤਿੰਨਾਂ ਜਾਨਵਰਾਂ ਚੋਂ ਨਾ ਜਿਹੜਾ ਵੀ ਜਾਨਵਰ ਯਾਰ ਤੁਹਾਨੂੰ ਪਸੰਦ ਆਊਗਾ, ਬਾਈ ਕਹਿੰਦਾ ਯਾਰ ਡੰਗ ਦੋ ਡੰਗ ਆਪਣੇ ਕੋਲੇ ਚੋ ਕੇ ਲਿਜਾ ਸਕਦੇ ਹੋ, ਕਿਉਂਕਿ ਚੋਣ ਦਾ ਤੁਹਾਡਾ ਫਰਜ਼ ਵੀ ਬਣਦਾ। ਮੈਂ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਦਾ ਯਾਰ, ਚਾਹੇ ਆਪਾਂ ਨਾ ਕਿਸੇ ਰਿਸ਼ਤੇਦਾਰ ਤੋਂ ਲੈਂਦੇ ਆ, ਦੋ ਡੰਗ ਟਾਈਮ ਟੂ ਟਾਈਮ ਜ਼ਰੂਰ ਚੋ ਲਿਆ ਕਰੋ, ਕਿਉਂਕਿ ਜੇ ਦੂਰ ਵਾਲਾ ਸੱਜਣਾ ਨਾ ਕੋਈ, ਇੱਕ ਡੰਗ ਵੀਡੀਓ ਕਾਲ ਤੇ ਚਵਾ ਲਿਆ ਕਰੋ, ਇੱਕ ਡੰਗ ਹੈ ਨਾ ਬਾਈ ਯਾਰ ਅਗਲੇ ਕੋਲ ਜਾ ਕੇ ਚੋ ਲਿਆ ਕਰੋ, ਜੇ ਆਪਾਂ ਤੋਂ ਬਾਹਲੀ ਦੂਰੋਂ ਆਇਆ ਨਹੀਂ ਜਾਂਦਾ, ਕਿਉਂਕਿ ਉਹਦੇ ਨਾਲ ਬਾਈ ਕੀ ਪਤਾ ਕੀ ਹੁੰਦਾ ਯਾਰ, ਉਹਦੇ ਨਾਲ ਯਾਰ ਸੱਜਣ ਦੀ ਤਸੱਲੀ ਹੋ ਜਾਂਦੀ ਹੈ ਹਨਾ, ਫਿਰ ਬਾਅਦ ਚ ਉਹ ਗੱਲ ਨਹੀਂ ਰਹਿੰਦੀ।
ਹਾਂ ਜੀ ਹਾਂ। ਹਾਂ, ਉਹ ਤਸੱਲੀ ਹੋ ਜਾਂਦੀ ਹੈ, ਹਾਂ ਉਹ ਵੀ ਜ਼ਰੂਰੀ ਹੈ ਤਸੱਲੀ ਤਾਂ ਜੀ, ਹਾਂ, ਜਦੋਂ ਅਗਲੇ ਨੇ ਪੈਸੇ ਲਾਉਣੇ ਆ।
ਕਿਉਂਕਿ ਬਾਅਦ ਚੋਂ ਇੱਕ ਗੱਲ ਕਈ ਵਾਰੀ ਐਂ ਵੀ ਹੋਏ ਨੇ, ਹੁਣ ਜਿਵੇਂ ਬਾਈ ਕੋਲੇ ਉਹ ਝੋਟੀ ਨੇ ਜੀ ਨਹੀਂ ਲਾਇਆ ਆ ਕੇ 16 ਕਿਲੋ ਕੰਡੇ ਵਾਲਾ ਲਿਆਂਦਾ, ਬਾਈ ਕੋਲੇ ਆ ਕੇ ਘਟ ਗਈ। ਹੁਣ ਜੇ ਕੋਈ ਨਵਾਂ ਸੱਜਣ ਲੈ ਜਾਂਦਾ, ਮੇਰੇ ਵਰਗਾ ਅਣਜਾਣ ਸੱਜਣ ਵੀ ਲੈ ਜਾਂਦਾ ਕਈ ਵਾਰੀ, ਉਹ ਫਿਰ ਬਾਅਦ ਚੋਂ ਜਾਂ ਤਾਂ ਮੈਨੂੰ ਫੋਨ ਕਰੀ ਜਾਂਦਾ, ਫਿਰ ਜਾਂ ਕਰੀ ਜਾਂਦਾ ਮਾਲਕ ਨੂੰ ਵੀ ਯਾਰ ਇਹ ਦੁੱਧ ਤੇ ਨਹੀਂ ਚੱਲੀ, ਕਿਉਂਕਿ ਕਈ ਵਾਰੀ ਨਾ ਜਾਨਵਰ ਸੱਜਣ ਓਪਰਾ ਮੰਨ ਜਾਂਦਾ। 5-7 ਦਿਨ ਉਡੀਕ ਲਿਆ ਕਰੋ ਹਨਾ, 5-7 ਦਿਨ ਬਾਈ ਜਾਨਵਰ ਦੇਖਣਾ ਚਾਹੀਦਾ ਹਨਾ, ਕਈ ਵਾਰੀ ਓਪਰਾ ਮੰਨ ਜਾਂਦਾ।
ਹਾਂ ਜੀ ਹਾਂ, ਦੇਖਣਾ ਚਾਹੀਦਾ। ਬਾਕੀ ਜਿਹਦੇ ਉਹ ਮੁੰਡੇ ਦੀ ਮੱਝ ਆ ਤੇ ਉਹਦੇ ਲਈ ਇੱਕ ਤੋਕੜ ਗੱਭਣ ਵੀ ਖੜੀ ਆਈ, ਜੇ ਕਿਸੇ ਨੇ ਲੈਣੀ ਹੋਵੇ। 3 3.5 ਮਹੀਨਿਆਂ ਦੀ ਚੈੱਕ ਪਾਸ ਆ, 7 ਕਿਲੋ ਦੁੱਧ ਆ ਗਿਆ, ਪਿੱਛੇ ਕੱਟੀ ਆ, ਉਹਦਾ ਮਤਲਬ ਤੀਜਾ ਕੂ ਤੀਜਾ ਪਤਾ ਨਹੀਂ ਚੌਥਾ।
ਉਹਦਾ ਸੂਆ ਕਿਹੜਾ ਬਾਈ? ਅੱਛਾ
ਉਹ ਬਾਕੀ ਜੇ ਕਿਸੇ ਸੱਜਣ ਨੂੰ ਹੋਵੇ ਆਪਾਂ ਉਹਦੇ ਵੀਡੀਓ ਪਾ ਦਾਂਗੇ।
ਠੀਕ ਆ ਗੱਲ।
ਹਾਂ।
ਉਹਦੀ ਵੀਡੀਓ ਨਾ ਬਾਈ ਪਰਸਨਲ ਪਾ ਦੂਗਾ WhatsApp ਤੇ, ਬਾਈ ਨੂੰ ਮੈਸੇਜ ਕਰ ਲਿਓ, ਉਹ ਵੀਡੀਓ ਬਾਈ ਪਰਸਨਲ ਪਾ ਦੂ WhatsApp ਤੇ।
ਹਾਂ ਜੀ ਹਾਂ,
3.5 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ, ਤੀਜਾ ਸੂਆ, ਨਾਲ ਕੱਟੀ।
7 ਕਿਲੋ ਨਾਲ ਕੱਟੀ ਆ ਜੀ, ਹਾਂ,
ਤੇ ਤੋਕੜ ਗੱਬਣ ਦੀ ਡਿਮਾਂਡ ਤਾਂ ਬਾਹਲੀ ਆ, ਤੋਕੜ ਗੱਬਣ ਵਾਲੇ ਸੱਜਣ ਦਾ ਤੈਨੂੰ ਐ ਨਹੀਂ ਪਤਾ 200-300 ਫੋਨ ਲਾ ਦੇਣਾ।
ਚੈੱਕ ਪਾਸ ਹੈਗੀ। ਅੱਛਾ, ਨੰਬਰ 9442 67193, 9442 67193।
ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ ਫਿਰ ਬੋਲ ਦਿਓ। ਆ ਲੋਕੇਸ਼ਨ ਬਾਈ ਦੀ ਪਿੰਡ ਲੱਡਾ, ਸੰਗਰੂਰ ਤੋਂ ਵੀ 8 ਕਿਲੋਮੀਟਰ ਆ ਤੇ ਧੂਰੀ ਤੋਂ ਵੀ 8 ਕਿਲੋਮੀਟਰ ਆ ਹਨਾ, ਵਿੱਚ ਵਿਚਾਲੇ ਆ ਗਿਆ ਬਿਲਕੁਲ।
ਧੂਰੀ ਤੋਂ ਵੀ 8 ਹੈ ਜੀ, ਹਾਂ, ਵਿਚਾਲੇ ਹਾਂ ਜੀ
ਤੇ ਦਰਸ ਇੱਕ ਵਾਰੀ ਝੋਟੀ ਤੇ ਕੈਮਰਾ ਹੋਰ ਮਾਰ ਦਿਓ ਉਧਰ, ਇੱਕ ਵਾਰੀ ਝੋਟੀ ਨਾ ਸੱਜਣੋਂ ਤੁਹਾਨੂੰ ਫੇਰ ਦਿਖਾ ਦੇਣਾ, ਕਿਉਂਕਿ ਬਾਰ-ਬਾਰ ਮੇਰਾ ਜੀ ਆ ਤਾਂ ਕਰੀ ਜਾਂਦਾ ਯਾਰ ਦਿਖਾਉਣ ਨੂੰ। ਝੋਟੀ ਚੰਗੀ ਆ, ਸਫਾਈਆਂ ਵਾਲੀਆਂ ਨੇ। ਜਿਹੜੀ ਗੱਲ ਆ ਬਾਈ ਨੇ ਨਾ ਲਿਆ ਕੇ ਥੋੜਾ ਜਿਹਾ ਪੱਕੇ 'ਚ ਬੰਨਤੀ, ਉਹਦੇ ਕਰਕੇ ਪਸ਼ੂ ਤੁਹਾਨੂੰ ਪਤਾ ਹਰਿਆਣੇ ਵਾਲੇ ਕੱਚੇ 'ਚ ਰਹਿਣ ਕਰਕੇ ਕਰਦੇ ਨੇ ਉੱਪਰਾ, ਕਿਉਂਕਿ 5-7 ਦਿਨ ਤਾਂ ਮੇਰਾ ਖਿਆਲ ਆ ਪਸ਼ੂ ਯਾਰ ਜੀ ਵੀ ਨਹੀਂ ਲਾਉਂਦੇ ਆ ਕੇ ਉਰੇ ਇਹ।
ਲਾਉਂਦਾ। ਹਾਂ ਜੀ ਹਾਂ,
ਤੇ ਬਾਕੀ ਇਹਨਾਂ ਤਿੰਨੇ ਜਾਨਵਰਾਂ ਚੋਂ ਸੱਜਣੋ ਜਿਹੜੇ ਵੀਰ ਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ।